ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਲੁਧਿਆਣੇ ਦਾ ਕਾਲਾ ਦਿਨ, ਫੋਰਚੂਨਰ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ। ਲੁਧਿਆਣਾ ਰੋਡ ਪਿੰਡ ਸਰਾਭਾ ਨੇੜੇ ਭਿਆਨਕ ਹਾਦਸੇ ਵਿੱਚ ਫੋਰਚੂਨਰ ਗੱਡੀ ਸਫੈਦੇ ਨਾਲ ਟਕਰਾ ਗਈ, ਜਿਸ ਨਾਲ ਚਾਰ ਨੌਜਵਾਨ ਜ਼ਖਮੀ ਹੋਏ। ਅੱਜ ਦੋ ਨੌਜਵਾਨ ਨੋਮਨਦੀਪ ਸਿੰਘ ਬ੍ਰਹਮਪੁਰ ਅਤੇ ਰਵੀਸ਼ੇਰ ਸਿੰਘ ਗਿੱਲ ਲਤਾਲਾ ਦੀ ਮੌਤ ਹੋ ਗਈ। ਦੋਵੇਂ ਹਾਲ ਹੀ ਵਿੱਚ ਕੈਨੇਡਾ ਤੋਂ ਪਰਤੇ ਸਨ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਉਹ ਮੋਟਰਸਾਈਕਲ ਸਵਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਜ਼ਖਮੀਆਂ ਨੂੰ ਸਰਾਭਾ ਹਸਪਤਾਲ ਤੋਂ ਲੁਧਿਆਣਾ ਰੈਫਰ ਕੀਤਾ ਗਿਆ ਸੀ। ਪਾਕਿਸਤਾਨ ਵਿੱਚ ਗੁੰਮ ਹੋਈ ਸਰਬਜੀਤ ਕੌਰ, ਧਰਮ ਪਰਿਵਰਤਨ ਤੇ ਨਿਕਾਹ ਦਾ ਵਾਇਰਲ ਦਾਅਵਾ। ਪਾਕਿਸਤਾਨ ਗੁਰਪੁਰਬ ਯਾਤਰਾ ਦੌਰਾਨ ਗੁੰਮ ਹੋਈ ਕਪੂਰਥਲਾ ਦੀ ਸਰਬਜੀਤ ਕੌਰ ਦਾ ਮਾਮਲਾ ਹੁਣ ਵੱਡੇ ਵਿਵਾਦ ਵਿੱਚ ਬਦਲ ਗਿਆ ਹੈ। 1923 ਸਿੱਖ ਯਾਤਰੀਆਂ ਨਾਲ ਗਈ ਸਰਬਜੀਤ ਕੌਰ 13 ਨਵੰਬਰ ਨੂੰ ਵਾਪਸ ਨਾ ਆਈ। ਸੋਸ਼ਲ ਮੀਡੀਆ ਤੇ ਵਾਇਰਲ ਨਿਕਾਹਨਾਮੇ ਅਨੁਸਾਰ ਉਸਨੇ ਇਸਲਾਮ ਧਰਮ ਅਪਣਾ ਕੇ ਨੂਰ ਹੁਸੈਨ ਨਾਮ ਰੱਖ ਲਿਆ ਅਤੇ ਸ਼ੇਖੂਪੁਰਾ ਦੇ ਨਾਸਿਰ ਹੁਸੈਨ ਨਾਲ ਨਿਕਾਹ ਕਰ ਲਿਆ ਹੈ। ਇਮੀਗ੍ਰੇਸ਼ਨ ਰਿਕਾਰਡਾਂ ਵਿੱਚ ਉਸ ਦੀ ਵਾਪਸੀ ਨਾ ਮਿਲਣ ਨਾਲ ਸੁਰੱਖਿਆ ਏਜੰਸੀਆਂ ਚਿੰਤਤ ਹਨ। ਮੋਗਾ ਵਿੱਚ ਭਿਆਨਕ ਹਾਦਸਾ, i20 truck ਨਾਲ ਟਕਰਾਈ, ਇੱਕ ਦੀ ਮੌਤ। ਮੋਗਾ ਲੁਧਿਆਣਾ ਰੋਡ ਪਿੰਡ ਮਹਿਣਾ ਨੇੜੇ i20 ਕਾਰ ਖੜ੍ਹੇ ਟਰੱਕ ਨਾਲ ਟਕਰਾ ਗਈ, ਜਿਸ ਨਾਲ ਹਾਕਮ ਸਿੰਘ ਦੀ ਮੌਤ ਹੋ ਗਈ ਅਤੇ ਦੋ ਜ਼ਖਮੀ ਹੋਏ। ਜ਼ਖਮੀ ਗੁਰਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਅੰਕਲ ਨਾਲ ਜੀਰਾ ਵਾਪਸ ਜਾ ਰਿਹਾ ਸੀ ਕਿ ਕਾਰ ਅਚਾਨਕ ਟਰੱਕ ਨਾਲ ਜਾ ਭਿੜੀ। ਇੱਕ ਜ਼ਖਮੀ ਨੂੰ ਗੰਭੀਰ ਹਾਲਤ ਵਿੱਚ ਮੈਡੀਸਿਟੀ ਰੈਫਰ ਕੀਤਾ ਗਿਆ। ਪੁਲਿਸ ਰਫ਼ਤਾਰ ਜਾਂ ਸੰਤੁਲਨ ਵਿਗੜਨ ਨੂੰ ਹਾਦਸੇ ਦਾ ਸੰਭਾਵੀ ਕਾਰਨ ਮੰਨ ਰਹੀ ਹੈ। ਪਰਾਲੀ ਦੀ ਅੱਗ ਨਾਲ ਹਾਦਸਾ, ਦੋ ਕੁੜੀਆਂ ਬਚੀਆਂ, ਸਕੂਟਰ ਸੁਆਹ। ਜਲਾਲਾਬਾਦ ਦਾ ਮਸਤੂਵਾਲਾ ਪਿੰਡ ਵਿੱਚ ਪਰਾਲੀ ਦੀ ਅੱਗ ਕਾਰਨ ਭਿਆਨਕ ਹਾਦਸਾ ਵਾਪਰਿਆ। ਧੂੰਏਂ ਨਾਲ ਭਰਿਆ ਰਸਤਾ ਦੇਖ ਨਾ ਸਕਣ ਕਰਕੇ ਦੋ ਕੁੜੀਆਂ ਦਾ ਬੈਟਰੀ ਸਕੂਟਰ ਕਾਬੂ ਤੋਂ ਬਾਹਰ ਹੋ ਕੇ ਸੜਕ ਕਿਨਾਰੇ ਅੱਗ ਵੱਲ ਡਿੱਗ ਪਿਆ। ਖੁਸ਼ਕਿਸਮਤੀ ਨਾਲ ਦੋਵੇਂ ਕੁੜੀਆਂ ਸਮੇਂ ਸਿਰ ਭੱਜ ਕੇ ਬਚ ਗਈਆਂ, ਪਰ ਸਕੂਟਰ ਪਰਾਲੀ ਦੀ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਪਿੰਡ ਵਾਸੀਆਂ ਨੇ ਕੁੜੀਆਂ ਦੀ ਮਦਦ ਕੀਤੀ। ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ। 15 ਅਤੇ 16 ਨਵੰਬਰ ਪੰਜਾਬ ਦੇ ਕਈ ਖੇਤਰਾਂ ਵਿੱਚ ਬਿਜਲੀ ਬੰਦ, ਪਾਵਰਕਾਮ ਦਾ ਐਲਾਨ। 15 ਨਵੰਬਰ ਨੂੰ ਮਾਨਸਾ, ਬੰਗਾ, ਮਾਛੀਵਾੜਾ, ਨਿਹਾਲ ਸਿੰਘ ਵਾਲਾ ਅਤੇ ਕੋਟ ਫਤੂਹੀ ਸਮੇਤ ਕਈ ਖੇਤਰਾਂ ਵਿੱਚ 11 ਕੇਵੀ ਫੀਡਰਾਂ ਦੀ ਮੁਰੰਮਤ ਕਾਰਨ ਸਵੇਰੇ 10 ਤੋਂ ਸ਼ਾਮ 5 ਵਜੇ ਤੱਕ ਬਿਜਲੀ ਸਪਲਾਈ ਬੰਦ ਰਹੇਗੀ। ਕੁਝ ਥਾਵਾਂ ਜਿਵੇਂ ਮਾਛੀਵਾੜਾ ਵਿੱਚ ਸਵੇਰੇ 9 ਤੋਂ ਸ਼ਾਮ 6 ਵਜੇ ਤੱਕ ਬੰਦੋਬਸਤ ਰਹੇਗਾ। ਕਰਤਾਰਪੁਰ ਦੇ ਕਈ ਪੇਂਡੂ ਪਿੰਡਾਂ ਵਿੱਚ ਵੀ 10 ਤੋਂ 4 ਵਜੇ ਤੱਕ ਸਪਲਾਈ ਬੰਦ ਰਹੇਗੀ। 16 ਨਵੰਬਰ ਨੂੰ ਕੋਟਕਪੂਰਾ ਦੇ ਵੱਡੇ ਖੇਤਰਾਂ ਵਿੱਚ ਜ਼ਰੂਰੀ ਮੁਰੰਮਤ ਕਾਰਨ ਬਿਜਲੀ ਬੰਦ ਰਹੇਗੀ।
ਤਰਨਤਾਰਨ ਬਾਈ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ, ਵੜਿੰਗ ਦਾ ਸੰਦੇਸ਼। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ 12,091 ਵੋਟਾਂ ਦੀ ਭਾਰੀ ਲੀਡ ਨਾਲ 42,649 ਵੋਟਾਂ ਹਾਸਲ ਕਰਕੇ ਜਿੱਤ ਦਰਜ ਕੀਤੀ। ਅਕਾਲੀ ਦਲ ਦੀ ਸੁਖਵਿੰਦਰ ਕੌਰ 30,558 ਵੋਟਾਂ ਨਾਲ ਦੂਜੇ ਸਥਾਨ ਤੇ ਰਹੀ। ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਚੌਥੇ ਨੰਬਰ ਤੇ ਰਹੇ। ਹਾਰ ਮਗਰੋਂ ਰਾਜਾ ਵੜਿੰਗ ਨੇ ਲੋਕਾਂ ਦੇ ਫੈਸਲੇ ਨੂੰ ਸਵੀਕਾਰਦੇ ਹੋਏ ਕਿਹਾ ਕਿ ਇਹ ਨਤੀਜਾ ਉਹਨਾਂ ਨੂੰ 2027 ਵਿੱਚ ਹੋਰ ਮਿਹਨਤ ਕਰਨ ਦਾ ਹੌਸਲਾ ਦਿੰਦਾ ਹੈ।